saharanpur ਹਿੰਸਾ ਹਾਲਾਤ ਕਾਬੂ ਹੇਠ ਨੇ, ਕਰਫਿਊ ਵਿੱਚ ਢਿੱਲ ਦਿੱਤੀ ਗਈ ਹੈ। ਹਿੰਸਾ ਨੂੰ ਲੈ ਕੇ ਸਿਆਸੀ ਘਮਾਸਾਨ ਵੀ ਲਗਾਤਾਰ ਤੇਜ਼ ਹੋ ਰਿਹਾ ਹੈ। ਅਖਿਲੇਸ਼ ਸਰਕਾਰ ਦੇ ਉੱਤੇ ਖਾਸੇ ਸਵਾਲ ਖੜੇ ਹੋ ਰਹੇ ਨੇ। ਸਕੂਲਾਂ ਕਾਲਜਾਂ ਵਿੱਚ 30 ਜੁਲਾਈ ਤੱਕ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਹਿੰਸਾ ਨੂੰ ਲੈ ਕੇ ਸਿੱਖ ਸੰਗਠਨਾਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ। ਬੀਤੇ ਦਿਨ ਜੰਮੂ ਪਠਾਨਕੋਟ ਹਾਈਵੇ ਵੀ ਜਾਮ ਹੋਇਆ ਸੀ। ਗੁਰਦੁਆਰਾ ਜ਼ਮੀਨ ਨੂੰ ਲੈ ਕੇ ਪੂਰਾ ਵਿਵਾਦ ਸ਼ੁਰੂ ਹੋਇਆ। ਕੁਝ ਸੌ ਸਕੁਅਰ ਫੀਟਰ ਏਰੀਆ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਸੀ। ਕਾਫੀ ਸਮੇਂ ਤੋਂ ਅਦਾਲਤ ਵਿੱਚ ਵਿਵਾਦ ਚੱਲ ਰਿਹਾ ਸੀ। ਅਦਾਲਤ ਨੇ ਸਿੱਖਾਂ ਦੇ ਹੱਕ ਵਿੱਚ ਫੈਸਲਾ ਸੁਣਾਇਆ ਸੀ, ਜਿਸ ਤੋਂ ਬਾਅਦ ਸਿੱਖਾਂ ਨੇ ਨਿਰਮਾਣ ਸ਼ੁਰੂ ਕਰ ਦਿੱਤਾ। ਇਸ ਨੂੰ ਦੇਖਦਿਆਂ ਹੋਇਆਂ ਦੂਸਰੇ ਗੁੱਟ ਨੇ ਬੀਤੇ ਦਿਨ ਪਥਰਾਬਾਜ਼ੀ ਕੀਤੀ। ਭੀੜ ਨੇ ਕਈ ਦੁਕਾਨਾਂ ਤੇ ਵਾਹਨਾਂ ਨੂੰ ਅੱਗ ਲਗਾ ਦਿੱਤੀ, ਜਿਸ ਵਿੱਚ ਕਰੋੜਾਂ ਦਾ ਨੁਕਸਾਨ ਹੋਣ ਦਾ ਖਦਸ਼ਾ ਹੈ। ਹਿੰਸਾ ਵਿੱਚ 3 ਲੋਕਾਂ ਦੀ ਮੌਤ ਹੋਈ ਹੈ ਅਤੇ 17 ਲੋਕ ਕਰੀਬਨ ਜ਼ਖਮੀ ਹੋਏ। ਭੀੜ ਨੇ ਕਈ ਦੁਕਾਨਾਂ ਅਤੇ ਵਾਹਨਾਂ ਨੂੰ ਅੱਗ ਲਗਾਈ। ਵਾਹਨਾਂ ਨੂੰ ਅੱਗ ਲਗਾਉਣ ਤੋਂ ਬਾਅਦ ਉਹਨਾਂ ਨੂੰ ਨਾਲਿਆਂ ਵਿੱਚ ਸੁੱਟ ਦਿੱਤਾ ਗਿਆ ਅਤੇ ਬੇਹੱਦ ਤਣਾਅਪੂਰਵਕ ਮਾਹੌਲ ਜੋ ਕਿ saharanpur ਵਿੱਚ ਬਣਿਆ ਹੋਇਆ ਸੀ। 2 ਦਿਨ ਤੱਕ ਲਗਾਤਾਰ ਕਰਫਿਊ ਜਾਰੀ ਰਿਹਾ, ਜਿਸ ਤੋਂ ਬਾਅਦ ਹੁਣ ਥੋੜਾ ਮਾਹੌਲ ਠੀਕ ਹੋਇਆ ਦਿਸ ਰਿਹਾ ਹੈ। ਕਰਫਿਊ ਵਿੱਚ ਢਿੱਲ ਅਤੇ ਥੋੜੀ ਬਹੁਤ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਦੁਕਾਨਾਂ ਖੁੱਲ ਚੁੱਕੀਆਂ ਨੇ, ਰੋਜ਼ਮਰਰਾ ਦੀ ਜੋ ਜ਼ਿੰਦਗੀ ਹੈ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ। saharanpur ਜੋ ਕਿ 2 ਦਿਨ ਤੱਕ ਬੇਹੱਦ ਸ਼ਾਂਤ ਸੀ, ਉਸਨੇ ਮੁੜ ਤੋਂ ਆਪਣੀ ਰਫ਼ਤਾਰ ਫੜੀ ਹੈ, ਜ਼ਿੰਦਗੀ ਆਪਣੀ ਪਟਰੀ ਤੇ ਆ ਗਈ ਹੈ ਤੇ saharanpur ਦੀ ਇਸ ਹਿੰਸਾ ਤੋਂ ਬਾਅਦ ਹੁਣ ਮਾਹੌਲ ਥੋੜਾ ਸ਼ਾਂਤ ਹੋਇਆ ਹੈ। 2 ਦਿਨ ਤੱਕ ਕਰਫਿਊ ਲੱਗਾ ਰਿਹਾ, ਜਿਸ ਤੋਂ ਬਾਅਦ ਹੁਣ ਕਰਫਿਊ ਵਿੱਚ ਢਿੱਲ ਦਿੱਤੀ ਗਈ ਹੈ। ਉੱਚ ਪੱਧਰੀ ਜਾਂਚ ਦੀ ਲਗਾਤਾਰ ਇਸ ਮਾਮਲੇ ਵਿੱਚ ਮੰਗ ਹੋ ਰਹੀ ਹੈ। ਉਧਰ ਅੱਜ ਅਖਿਲੇਸ਼ ਯਾਦਵ ਦੇ ਨਾਲ 3 ਮੈਂਬਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਭੇਜੇ ਗਏ ਨੇ, ਉਹ ਅਖਿਲੇਸ਼ ਯਾਦਵ ਦੇ ਨਾਲ ਮੁਲਾਕਾਤ ਕਰਕੇ ਉੱਚ ਪੱਧਰੀ ਜਾਂਚ ਦੀ ਮੰਗ ਵੀ ਕਰਨਗੇ।